ਕਪੂਰਥਲਾ ਦੇ ਨਿੱਜੀ ਸਕੂਲ ਦੀਆਂ ਦਮਨਕਾਰੀਆਂ ਨੀਤੀਆਂ ਵਿਰੁੱਧ ਆਵਾਜ਼ ਬੁਲੰਦ ਕਰਨ ਵਾਲੀ ਵਿਦਿਆਰਥਣ ਨੂੰ ਸਕੂਲ ਦੇ ਅਤੇ ਜ਼ਿਲ੍ਹਾ ਸਿੱਖਿਆ ਵਿਭਾਗ ਦੇ ਵਿੱਚੋਂ ਕੱਢ ਦਿੱਤਾ ਗਿਆ ਅਤੇ ਉੱਥੇ ਹੀ ਪ੍ਰਾਈਵੇਟ ਸਕੂਲ ਦੇ ਵਿਦਿਆਰਥੀ ਪ੍ਰਸ਼ਾਸਨ ਪ੍ਰਣਾਲੀ ਦੇ ਇਨਸਾਫ ਨਾ ਦੇਣ ਤੇ ਗੁੱਸੇ ਦੇ ਵਿੱਚ ਹਨ ਤੇ ਸਿਵਲ ਹਸਪਤਾਲ ਕਪੂਰਥਲਾ ਦੇ ਵਿੱਚ ਮੌਜੂਦ ਹਨ ਤੇ ਪਾਣੀ ਵਾਲੇ ਟੈਂਕ ਉੱਪਰ ਚੜ੍ਹ ਗਿਆ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਜੀ।
ਠੀਕ ਹੈ ਜੀ। ਸਰ, ਅੱਜ ਜੋ ਸਿਵਲ ਹਸਪੀਟਲ ਇੱਕ ਲੜਕਾ ਟੈਂਕੀ ਦੇ ਉੱਪਰ ਚੜਿਆ ਹੋਇਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਜੀਡੀ ਗੋਇਨ ਇੰਟਰਨੈਸ਼ਨਲ ਸਕੂਲ ਭਵਾਨੀਪੁਰ ਪੜ੍ਹਦਾ ਸੀ। ਅੱਜ ਤੋਂ ਕੁਝ ਸਮਾਂ ਪਹਿਲਾਂ ਮਸਲਾ ਉੱਠਿਆ ਸੀ ਵੀ ਜਿਹੜਾ ਜੀਡੀ ਗੋਇਨ ਇੰਟਰਨੈਸ਼ਨਲ ਸਕੂਲ ਦੇ ਨਾਮ ਤੇ ਜਿਹੜੀ ਬਹੁਤ ਤਕੜੀ ਕਰੋੜਾਂ ਰੁਪਏ ਦੀ ਠੱਗੀ ਹੋ ਰਹੀ ਆ ਇਹ, ਤੇ ਜਦੋਂ ਆਪਾਂ ਨੂੰ ਸਰਟੀਫਿਕੇਟ ਦਿੰਦੇ ਆ ਉਦੋਂ ਪਬਲਿਕ ਕਰ ਦਿੰਦੇ ਆ, ਜਾਂ ਜਦੋਂ ਪਰਚੀ ਕੱਟਦੇ ਆ ਜਾਂ ਬਾਹਰ ਸਕੂਲ ਦੇ ਜਿਹੜਾ ਇੰਟਰਨੈਸ਼ਨਲ ਲਿਖਿਆ ਆ, ਇਸ ਨੇ ਉਹ ਠੱਗੀ ਦਾ ਜਿਹੜਾ ਪਰਦਾ ਜਦੋਂ ਫਾਸ਼ ਕੀਤਾ ਤੇ ਉਹਨਾਂ ਨੇ ਸਕੂਲ ਦੇ ਵਿੱਚੋਂ ਬਾਹਰ ਕੱਢ ਦਿੱਤਾ। ਇਹਨੇ ਡੀਓ ਦਫ਼ਤਰ, ਹੋਰ ਵੀ ਜਿਹੜੇ ਜ਼ਿਲ੍ਹੇ ਦੇ ਪ੍ਰਸ਼ਾਸਨ ਅਧਿਕਾਰੀ ਆ, ਉਹਨਾਂ ਸਾਰਿਆਂ ਨੂੰ ਆਪਣੀ ਐਪਲੀਕੇਸ਼ਨਾਂ ਦਿੱਤੀਆਂ ਵੀ ਮੈਨੂੰ ਸਕੂਲ ਤੋਂ ਬਾਹਰ ਕੱਢ ਦਿੱਤਾ ਗਿਆ, ਵੀ ਆਹ ਮਸਲਾ ਸੀ। ਪ੍ਰਸ਼ਾਸਨ ਨੇ ਉੱਥੇ ਕੋਈ ਗੱਲ ਨਹੀਂ ਸੁਣੀ। ਫਿਰ ਇਹ ਡੀਓ ਦਫ਼ਤਰ ਦੇ ਬਾਹਰ ਧਰਨਾ ਲਾ ਕੇ ਨੇ ਆਪਦੇ ਪੇਪਰ ਉੱਥੇ ਹੀ ਦਿੱਤੇ 2-3 ਦਿਨ ਲਗਾਤਾਰ ਰਹਿ ਕੇ। ਉਹ ਤੋਂ ਬਾਅਦ ਪ੍ਰਸ਼ਾਸਨ ਨੇ ਕੁਝ ਮਸਲਾ ਸੁਲਝਾਉਣ ਦੀ ਗੱਲ ਕੀਤੀ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ, ਧਰਨੇ ਤੋਂ ਜਦੋਂ ਉਠਾਇਆ, ਪਰ ਉਹ ਧਰਨਾ ਜਿਹੜਾ ਮਸਲਾ ਵਾ ਉਹ ਕਲੀਅਰ ਨਹੀਂ ਹੋਇਆ। ਅੱਜ ਤੋਂ 3 ਕੁ ਦਿਨ ਪਹਿਲੋਂ ਇਹ ਜਿਹੜਾ ਲੜਕਾ ਟੈਂਕੀ ਉੱਪਰ ਚੜਿਆ ਤੇ ਇਹਦੇ ਪਾਪਾ ਐਸਡੀਐਮ ਸਾਹਿਬ ਕੋਲ ਗਏ ਆਪਣੀ ਅਰਜ਼ ਲੈ ਕੇ ਵੀ ਮੇਰੇ ਨਾਲ ਆਹ ਮਸਲਾ ਵਾ, ਮੇਰਾ ਹੱਲ ਕਰਾਓ। ਤੇ ਐਸਡੀਐਮ ਸਾਹਿਬ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਇਹ ਪਖੰਡ ਫੜਿਆ ਵਾ ਵੀ ਜਾਂ ਤਾਂ ਤੁਸੀਂ ਇਹ ਬੰਦ ਕਰ ਦਿਓ, ਨਹੀਂ ਤਾਂ ਤੁਹਾਡੇ ਤੇ ਪਰਚਾ ਕਰ ਦਾਂਗੇ। ਪਰ ਉਹ ਚੀਜ਼ ਨੂੰ ਲੈ ਕੇ ਟੈਂਕੀ ਤੇ ਚੜਿਆ ਵੀ ਮੇਰਾ ਜਦੋਂ ਐਸਡੀਐਮ ਸਾਹਿਬ, ਸਾਡੇ ਜ਼ਿਲ੍ਹੇ ਦੇ ਅਧਿਕਾਰੀ ਜਿਹੜੇ ਆ, ਸਾਨੂੰ ਧਮਕੀਆਂ ਦੇ ਰਹੇ ਆ, ਪੰਜਾਬ ਸਰਕਾਰ ਜਿਹੜੀ ਸਿੱਖਿਆ ਦੇ ਨਾਮ ਤੇ, ਕ੍ਰਾਂਤੀ ਦੇ ਨਾਮ ਤੇ ਆਪਣੇ ਸੂਬੇ ਨੂੰ ਕਹਿ ਰਹੀ ਹੈ ਵੀ ਮੇਰਾ ਸੂਬਾ ਸਭ ਤੋਂ ਉੱਪਰ ਆ। ਹੁਣ ਆਪਾਂ ਦੇਖ ਹੀ ਰਹੇ ਹਾਂ ਜਿਹੜੇ ਲੜਕੇ ਆ ਉਹ ਟੈਂਕੀਆਂ ਦੇ ਉੱਪਰ ਚੜ੍ਹ ਰਹੇ ਆ ਜਾਂ ਆਪਣੇ ਨੌਕਰੀਆਂ ਦੇ ਲਈ ਧਰਨੇ ਲਾ ਰਹੇ ਆ। ਇਹ ਪੰਜਾਬ ਦੇ ਹਾਲ ਜਿਹੜੇ ਬਹੁਤ ਮਾੜੇ ਆ।
ਤੁਸੀਂ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਅਸੀਂ ਜੀ ਉਹਨੂੰ ਉੱਪਰ ਲੈਣ ਗਏ ਸੀ। ਅਸੀਂ ਉਹਨੂੰ ਕਿਹਾ ਵੀ ਵੀਰ ਥੱਲੇ ਆ ਜਾ, ਵੀ ਆਪਾਂ ਮਸਲਾ ਜਿਹੜਾ ਪ੍ਰਸ਼ਾਸਨ ਦੇ ਨਾਲ ਬਹਿ ਕੇ ਹੱਲ ਕਰ ਲੈਂਦੇ ਆ। ਉਹ ਕਹਿੰਦੇ ਪਹਿਲੀ ਤਾਂ ਗੱਲ ਇਹ ਆ ਵੀ ਐਸਡੀਐਮ ਸਾਹਿਬ ਨੇ ਜਿਹੜੇ ਸਾਨੂੰ ਸ਼ਬਦਾਵਲੀ ਬੋਲੀ ਆ ਉਹਦਾ ਜਿਹੜਾ ਸਾਡੇ ਕੋਲ ਮਾਫੀ ਮੰਗੇ, ਉਹ ਤੋਂ ਬਾਅਦ ਜਿਹੜਾ ਬਾਕੀ ਮਸਲਾ ਉਹ ਤੋਂ ਬਾਅਦ ਹੱਲ ਕਰਾਂਗੇ।
ਠੀਕ ਹੈ ਜੀ। ਸਰ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਜੀ, ਇਹਦਾ ਜਿਹੜਾ ਮਸਲਾ ਵਾ, ਸਕੂਲ ਜਿਹੜੀ ਬਹੁਤ ਤਕੜੀ ਠੱਗੀ ਮਾਰ ਰਿਹਾ, ਉਹ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਕਦੀ ਉਹ ਜਿਹੜੇ ਪ੍ਰਿੰਸੀਪਲ ਝੂਠੇ ਲਿਆ ਕੇ ਸੀਟਾਂ ਤੇ ਬਿਠਾ ਦਿੰਦੇ ਆ। ਆਹ ਮਸਲਾ ਚੱਲ ਰਿਹਾ ਆਪਣੇ ਕਪੂਰਥਲੇ ਦੇ ਵਿੱਚ, ਇਸ ਕਰਕੇ ਮੁੰਡਾ ਟੈਂਕੀ ਤੇ ਚੜ੍ਹਿਆ।
ਸਰ, ਹੁਣ ਮੁੰਡੇ ਦੇ ਹਾਲਾਤ ਕਿਵੇਂ ਦੇ ਨੇ?
ਮੁੰਡਾ ਜੀ ਆਪਣੇ ਨਾਜ਼ੁਕ ਹਾਲਤ ਦੇ ਵਿੱਚ ਆ। ਜਦੋਂ ਅਸੀਂ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਉਹ ਸਹਿਮਿਆ ਪਿਆ ਵਾ। ਉਹ ਥੱਲੇ ਛਾਲ ਮਾਰਨ ਦੀ ਸਾਨੂੰ ਵੀ ਧਮਕੀ ਉਹਨੇ ਦਿੱਤੀ ਖੁਦ ਕੀ ਜਦੋਂ ਅਸੀਂ ਲਾਹੁਣ ਦੀ ਨੂੰ ਕੋਸ਼ਿਸ਼।
ਕਿੰਨਾ ਚਿਰ ਹੋ ਗਿਆ ਲੜਕੇ ਨੂੰ ਉੱਪਰ ਚੜੇ ਹੋਏ ਨੂੰ?
ਅੱਜ ਉਹਨੂੰ ਕਰੀਬ ਕਰੀਬ ਜਦੋਂ ਮੈਨੂੰ ਪਤਾ ਲੱਗਿਆ, ਕੋਈ ਡੇਢ ਕੁ ਘੰਟਾ ਹੋ ਗਿਆ ਹੋਵੇਗਾ ਉਹਨੂੰ ਉੱਪਰ ਚੜ੍ਹੇ ਨੂੰ।
ਕੋਈ ਸਰਕਾਰੀ ਤੰਤਰ ਨੇ ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਹੁਣ ਤੁਸੀਂ ਆਏ ਹੋ।
ਸਰਕਾਰੀ ਤੰਤਰ ਨੇ ਜੇ ਗੱਲ ਕਰਨੀ ਹੁੰਦੀ ਤਾਂ ਮੇਰਾ ਬੇਟਾ ਹੀ ਇਹਨੂੰ ਇਦਾਂ ਦਾ ਕਦਮ ਹੀ ਕਿਉਂ ਚੁੱਕਣਾ ਪੈਂਦਾ?
ਨਹੀਂ, ਐਡੀ ਵੱਡੇ ਸਟੈਪ ਚੱਕਣ ਤੋਂ ਬਾਅਦ ਵੀ ਕੋਈ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ? ਤੁਹਾਨੂੰ ਕਿਸੇ ਦੇ ਫੋਨ ਕਾਲ ਵਗੈਰਾ ਆਈ ਹੈ?
ਇਹ ਮੈਂ ਤੁਹਾਨੂੰ ਦੱਸਦਾ ਕਿ ਜਿੰਨਾ ਸਾਡਾ ਕਪੂਰਥਲੇ ਦਾ ਤੰਤਰ ਆ, ਇਹ ਉਹਨਾਂ ਦੇ ਪ੍ਰਾਈਵੇਟ ਸਕੂਲ ਮਾਫੀਆ ਦੇ ਅੱਗੇ ਘੁਟਨੇ ਟੇਕ ਕੇ ਬੈਠਾ। ਉਲਟਾ ਐਸਡੀਐਮ ਨੇ ਮੈਨੂੰ ਬੁਲਾ ਕੇ ਦਫ਼ਤਰ ਵਿੱਚ ਆਖਿਆ ਕਿ ਕਹਿੰਦੇ ਇਹ ਮੁੰਡਾ ਵਾਇਲੈਂਸ ਕਰ ਰਿਹਾ, ਇਹ ਤੇ ਜੁਵੀਨਲ ਐਕਟ ਲਾਓ, ਇਹਨੂੰ ਅੰਦਰ ਭੇਜੋ। ਅਗਰ ਪੇਰੈਂਟਸ ਜ਼ਿਆਦਾ ਕੋਈ ਗੱਲਬਾਤ ਕਰਦੇ ਆ ਤਾਂ ਪੇਰੈਂਟਸ ਤੇ ਵੀ ਇਹਨਾਂ ਨੂੰ ਵੀ ਅੰਦਰ ਭੇਜੋ। ਮੇਰੇ ਤੇ ਬੜਾ ਪ੍ਰੈਸ਼ਰ ਆ, ਮੈਨੂੰ ਹਾਰ ਕੇ ਇਹ ਜਿਹੜੀ ਆ ਕਦਮ ਚੁੱਕਣਾ ਪੈਣਾ। ਔਰ ਇੰਟੈਲੀਜੈਂਸੀ ਦੇ ਮੌਜੂਦ ਸੀਗੇ ਆਫੀਸਰ ਔਰ ਦੂਸਰੇ ਸੀਆਈਡੀ ਦੇ ਅਫਸਰ ਮੌਜੂਦ ਸੀ, ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਮੈਨੂੰ ਇਹ ਗੱਲ ਆਖੀ ਕਿ ਮੇਰੇ ਉੱਤੇ ਪ੍ਰੈਸ਼ਰ ਆ ਔਰ ਮੈਨੂੰ ਤੁਹਾਡੇ ਤੇ ਕਾਰਵਾਈ ਕਰਨੀ ਪਏਗੀ। ਇਸ ਗੱਲ ਤੋਂ ਜਿਹੜਾ ਮੇਰਾ ਬੇਟਾ ਸੀਗਾ ਉਹ ਜ਼ਿਆਦਾ ਚਿੰਤਤ ਹੋ ਗਿਆ, ਕਹਿੰਦਾ ਪਾਪਾ ਅਸੀਂ ਇਨਸਾਫ ਵੀ ਅਸੀਂ ਮੰਗਣਾ ਤੇ ਕਾਰਵਾਈਆਂ ਵੀ ਅਸੀਂ ਕਰਾਈਏ। ਇਸ ਕਰਕੇ ਉਹਨੇ ਜਿਹੜਾ
ਅਟਵਾਲ ਸਾਹਿਬ, ਮੰਗ ਕੀ ਹੈ ਹੁਣ ਤੁਹਾਡੀ?
ਹੁਣ ਮੰਗ ਕੀ ਹੈਗੀ ਹੈ?
ਮੰਗ ਸਾਡੀ ਕੋਈ ਵੱਡੀ ਨਹੀਂ ਗੀ ਆ ਜੀ, ਅਸੀਂ ਜਿਹੜੀ ਫੀਸ ਪੇ ਕੀਤੀ ਆ ਉਸ ਪੱਧਰ ਦਾ ਸਾਨੂੰ ਜਿਹੜਾ ਸਰਟੀਫਿਕੇਟ ਦਿੱਤਾ ਜਾਵੇ। ਅਗਰ ਸਕੂਲ ਨੇ ਸਾਡੇ ਨਾਲ ਹੇਰਾਫੇਰੀ ਕੀਤੀ ਆ ਤੇ ਸਕੂਲ ਦੇ ਖਿਲਾਫ ਜਿਹੜੀ ਕਾਰਵਾਈ ਪਹਿਲਾਂ ਤਾਂ 420 ਬਣਦੀ ਆ, ਉਹ ਕੀਤੀ ਜਾਵੇ। ਔਰ 1.5 ਸਾਲ ਤੋਂ ਸਾਨੂੰ ਜਿਹੜਾ ਡੀਓ ਦਫ਼ਤਰ ਨੇ ਰੋਲਿਆ, ਕੋਈ ਚਿੱਠੀ ਪੱਤਰ ਨਹੀਂ। ਚਿੱਠੀ ਪੱਤਰ ਦੇ ਨਾਂ ਤੇ ਸਾਨੂੰ ਅੱਜ ਆ ਜਾਓ, ਕੱਲ੍ਹ ਆ ਜਾਓ। ਪਿਛਲੇ ਅਗਸਤ 2024 ਦੀ ਗੱਲ ਆ ਜਦੋਂ ਅਸੀਂ ਕੰਪਲੇਂਟ ਕੀਤੀ ਔਰ ਮੇਰਾ ਖਿਆਲ ਹੈ ਕਿ ਸਤੰਬਰ 2024 ਆ ਗਿਆ, ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਬੱਚਾ ਹੁਣ ਨੀਚੇ ਉਤਰਨ ਲਈ ਤਿਆਰ ਹੈ, ਕਿਸ ਤਰ੍ਹਾਂ ਕੀ ਹੈ?
ਅਟਵਾਲ ਸਾਹਿਬ ਜੇ
ਮੇਰੀ ਕੋਈ ਗੱਲ ਨਹੀਂ ਉਹਦੇ ਨਾਲ ਹੋਈ, ਉਹ ਤਿਆਰ ਆ ਜਾਂ ਨਹੀਂ ਤਿਆਰ ਹੈ, ਮੈਂ ਹਲੇ ਉਹਦੇ ਤੇ ਮੇਰੀ ਸਹਿਮਤੀ ਨਾਲ ਕੀ, ਮੇਰੀ ਸਹਿਮਤੀ ਜਾਂ ਨਾ ਸਹਿਮਤੀ ਕੀ ਹੋਊਗੀ, ਪਰ ਪ੍ਰੋਬਲਮ ਬੱਚੇ ਨੂੰ ਆ, ਉਹ 18 ਸਾਲ ਦਾ ਹੋ ਗਿਆ, ਆਪਣਾ ਬੁਰਾ ਭਲਾ ਜਾਣਦਾ।
ਤੁਹਾਡੀ ਸਹਿਮਤੀ ਨਾਲ ਚੜਿਆ?
ਅਟਵਾਲ ਸਾਹਿਬ, ਜੇ ਪ੍ਰਸ਼ਾਸਨ ਜੇ ਤੁਹਾਨੂੰ ਹੁਣ ਕਹਿੰਦਾ ਵਾ ਕਿ ਬੇਟੇ ਆਪਣੇ ਨੂੰ ਥੱਲੇ ਲਾ ਲਓ ਤੇ ਬੈਠ ਕੇ ਆਪਾਂ ਜੋ ਵੀ ਹੈ ਸਮਝੌਤਾ ਕਰ ਲੈਂਦੇ ਆ।
ਮੈਂ ਤਾਂ ਆਉਂਦੇ ਨੇ ਵੀ ਉਹਨੂੰ ਆਵਾਜ਼ ਮਾਰੀ, ਮੈਂ ਉਹਨੂੰ ਬੁਲਾਇਆ ਥੱਲੇ, ਮੇਰੇ ਕਹਿਣ ਤੇ ਤਾਂ ਹਾਲੇ ਤੱਕ ਉਤਰਿਆ ਨਹੀਂ ਆ। ਅਗਰ ਪ੍ਰਸ਼ਾਸਨ ਕੋਈ ਇਦਾਂ ਦਾ ਕੋਈ ਹਥਿਆਰ ਆ, ਕੋਈ ਹੀਲਾ ਵਸੀਲਾ ਹੈਗਾ, ਉਹ ਉਤਾਰ ਲੈਣ, ਮੈਨੂੰ ਕੋਈ ਦਿੱਕਤ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਿਵਲ ਹਸਪੀਟਲ ਟੈਂਕੀ ਦਾ ਇੱਕ ਨੌਜਵਾਨ ਚੜਿਆ ਹੋਇਆ ਹੈ। ਅਸੀਂ ਇੱਥੇ ਆ ਕੇ ਵੈਰੀਫਾਈ ਕੀਤਾ ਤਾਂ ਇੱਕ ਜੋਗਾ ਸਿੰਘ ਅਟਵਾਲ ਨੇ, ਉਹਨਾਂ ਦਾ ਬੇਟਾ ਹੈ ਅਰੁਣ, ਤੇ ਇਹਨਾਂ ਦਾ ਐਜੂਕੇਸ਼ਨ ਡਿਪਾਰਟਮੈਂਟ ਨੂੰ ਲੈ ਕੇ ਕੋਈ ਰੌਲਾ ਹੈ, ਉਹ ਮੰਗ ਨੂੰ ਲੈ ਕੇ ਇਹ ਇਸ ਟਾਈਮ ਟੈਂਕੀ ਤੇ ਚੜਿਆ ਹੋਇਆ।
ਤੇ ਸਰ, ਇਹ ਮਾਮਲਾ ਕੀ ਹੈ ਪੂਰਾ ਥੋੜ੍ਹਾ ਜਿਹਾ ਦੱਸੋ।
ਇਹਨਾਂ ਦਾ ਬੇਸਿਕਲੀ ਸਕੂਲ ਨਾਲ ਸ਼ਾਇਦ ਕਨਫਲਿਕਟ ਚੱਲ ਰਿਹਾ ਹੈ। ਬਾਕੀ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਆ ਰਹੇ ਹੈ, ਨਾਇਬ ਤਹਿਸੀਲਦਾਰ ਸਾਹਿਬ ਮੌਕੇ ਤੇ, ਐਸਐਚਓ ਸਿਟੀ ਮੌਕੇ ਤੇ ਹੈ। ਇਦਾਂ ਦਾ ਇਸ਼ੂ ਹੈ ਕਿ ਸਕੂਲ ਦਾ ਨਾਮ ਇੰਟਰਨੈਸ਼ਨਲ ਹੈ ਪਰ ਫੀਸ ਸ਼ਾਇਦ ਕਿਸੇ ਹੋਰ ਨਾਮ ਤੋਂ ਆ ਰਹੀ ਹੈ। ਉਹ ਚੀਜ਼ ਨੂੰ ਲੈ ਕੇ ਜਾਂ ਫੀਸ ਦੇ ਰੇਟ ਨੂੰ ਲੈ ਕੇ ਕੋਈ ਇਹਨਾਂ ਦਾ ਡਿਸਪਿਊਟ ਹੈ। ਜੋ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਮੌਕੇ ਤੇ ਆ ਰਹੇ ਹੈ, ਉਹ ਤੁਹਾਨੂੰ ਇਹਦੇ ਬਾਰੇ ਬੈਟਰ ਦੱਸ ਸਕਦੇ।
ਤੇ ਸਰ, ਇਹਨਾਂ ਦੇ ਇਹਦੇ ਮਾਪਿਆਂ ਨਾਲ ਸੰਪਰਕ ਹੋ ਪਾਇਆ ਤੇ ਪਹੁੰਚ ਗਏ ਉਹ?
ਇਹਨਾਂ ਦੇ ਫਾਦਰ ਨਾਲ ਸੰਪਰਕ ਹੋਇਆ ਜੀ, ਉਹ ਫਾਦਰ ਮੌਕੇ ਤੇ ਆ ਰਹੇ ਹੈ, ਉਹ ਸਾਡੇ ਇਨ ਟੱਚ ਨੇ। ਇਹਨਾਂ ਦੇ ਬਾਕੀ ਫੈਮਿਲੀ ਮੈਂਬਰਸ ਨਾਲ ਵੀ ਅਸੀਂ ਕੰਟੈਕਟ ਮੇਨਟੇਨ ਕਰਦੇ ਹਾਂ।
ਸਰ, ਪ੍ਰਸ਼ਾਸਨ ਵੱਲੋਂ ਕੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਜੀ?
ਜੋ ਵੀ ਸਰ
ਅਸੀਂ ਜੀ ਜਿੱਦਾਂ ਹੀ ਸਾਨੂੰ ਪਤਾ ਲੱਗਿਆ, ਅਸੀਂ ਇੱਕ ਤਾਂ ਥੱਲੋਂ ਲੋਕਾਂ ਦੀ ਮੂਵਮੈਂਟ ਕਲੀਅਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਗੱਦੇ ਅਸੀਂ ਥੱਲੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੰਨੀ ਸਾਈਡਾਂ ਕਵਰ ਕਰ ਸਕਦੇ ਹਾਂ। ਬਾਕੀ ਅਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਆਰਮੀ ਨਾਲ ਕੰਟੈਕਟ ਹੋ ਕੇ ਫਾਇਰ ਬ੍ਰਿਗੇਡ, ਫਾਇਰ ਡਿਪਾਰਟਮੈਂਟ ਵੀ ਇੱਥੇ ਆ ਚੁੱਕਿਆ ਹੈ ਤੇ ਹੁਣ ਅਸੀਂ ਆਰਮੀ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੀ ਅਸੀਂ ਪ੍ਰੀਵੈਂਟਿਵ ਮੇਜਰ ਵੱਧ ਤੋਂ ਵੱਧ ਲੈ ਸਕੀਏ, ਉਹ ਲੈਣ ਦੀ ਕੋਸ਼ਿਸ਼ ਸਾਡੀ ਪੂਰੀ।
ਸਰ, ਜਿਹੜੀਆਂ ਇਹਦੀਆਂ ਮੰਗਾਂ ਵਾ, ਇਹ ਜਾਇਜ਼ ਮੰਗਾਂ ਵਾ ਜੀ, ਜਿਹੜੇ ਜਿਹੜਾ ਟੈਂਕੀ ਦੇ ਉੱਤੇ?
ਇਹਦੇ ਬਾਰੇ ਜੀ ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂਟ ਬੈਟਰ ਦੱਸ ਸਕਦਾ ਹੈ, ਕਿਉਂਕਿ ਇਹ ਉਹਨਾਂ ਦਾ ਮੈਟਰ ਹੈ।
ਠੀਕ ਹੈ।